ਕਵੀ ਜੀ ਕਹਿੰਦੇ, ਕਰ ਸੋ ਚਰਨ ਛੁਵਹਿ, ਉਹ ਆਪਣਾ ਹੱਥ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਨੂੰ ਲਾਉਂਦੇ ਆ ਤੇ ਮੁਖ ਫੇਰਹਿ, ਫਿਰ ਉਸ ਹੱਥ ਨੂੰ ਆਪਣੇ ਮੂੰਹ ਤੇ ਫੇਰ ਲੈਂਦੇ ਆ। ਇਹ ਸ਼ਰਧਾ ਗੇ ਇੱਕ। ਹੁਣ ਆਪ ਜੀ ਮੇਰੇ ਤੋਂ ਵੱਧ ਜਾਣਦੇ ਹੋ, ਜੇ ਕਿਤੇ ਅੱਜ ਵਾਲੇ ਸਿੱਖ ਹੁੰਦੇ ਫਿਰ ਭਲਾ ਕੀ ਹੁੰਦਾ? ਇਹ ਕੀ ਹੋ ਗਿਆ ਜੀ, ਇਹਨਾਂ ਤੇ ਸਿੱਖੀ ਖਤਮ ਕਰ ਦਿੱਤੀ ਆ ਵੀ ਪੈਰਾਂ ਵਾਲਾ ਹੱਥ ਵੀ ਕਦੇ ਮੂੰਹ ਨੂੰ ਲਾਈਦਾ, ਇਹਨਾਂ ਤੇ ਇਦਾਂ ਕਹਿਣਾ ਸੀ। ਪਰ ਗੁਰਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਰੱਬ ਨੇ, ਆਪਾਂ ਪਰਸੋਂ ਸਰਵਣ ਕੀਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਪਿੰਡ ਵਿੱਚ ਗਏ, ਇਸ ਪਿੰਡ ਦਾ ਨਾਮ ਅੱਗੇ ਜੱਗਾ, ਇਸ ਪਿੰਡ ਦਾ ਨਾਮ ਜੱਗਾ ਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ ਤੋਂ ਬਾਹਰ-ਬਾਹਰ ਰੁਕ ਗਏ। ਮੈਂ ਜਿਹੜੀ ਅਸਲ ਗੱਲ ਕਹਿਣਾ ਚਾਹੁੰਦਾ, ਤੇ ਇੱਕ ਸਿੱਖ ਨਗਰ ਵਿੱਚ ਗਿਆ ਤੇ ਉਹਨੇ ਨਗਰ ਵਾਲਿਆਂ ਨੂੰ ਜਾ ਕੇ ਕੀ ਆਖਿਆ ਸੀ? ਗੁਰੂ ਤੇਗ ਬਹਾਦਰ ਆਏ? ਉਹਨੇ ਏਦਾਂ ਨਹੀਂ ਸੀ ਆਖਿਆ। ਉਹਨੇ ਆਖਿਆ, ਭਾਈ ਤੁਹਾਡੇ ਵੱਡੇ ਭਾਗ ਨੇ, ਤੁਹਾਡੇ ਪਿੰਡ ਦੇ ਬਾਹਰ-ਬਾਹਰ ਆ ਕੇ ਰੱਬ ਬੈਠਾ ਜੇ, ਤੇ ਉਹਦੇ ਜਾ ਕੇ ਦਰਸ਼ਨ ਕਰੋ। ਇਹ ਤੇ ਗੱਲ ਵੱਖਰੀ ਆ ਵੀ ਉਹ ਨਹੀਂ ਆਏ, ਪਰ ਜਿਹਨੇ ਜਾ ਕੇ ਆਖਿਆ ਉਹਦਾ ਕਿੱਡਾ ਅਕੀਦਾ ਹੋਵੇਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਹੀ ਰੱਬ ਨੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਅਗਾਂਹ ਜਾ ਕੇ ਹੋਰ ਕੋਈ ਰੱਬ ਨਹੀਂ। ਜੇ ਸਾਡਾ ਹਿਰਦਾ ਇੱਥੇ ਨਹੀਂ ਟਿਕਦਾ ਤੇ ਫਿਰ ਅਸੀਂ ਕੁਝ ਦਾਤ ਨਹੀਂ ਜੇ ਲੈ ਸਕਦੇ, ਯਾਦ ਰੱਖਣਾ। ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਤੇਗ ਬਹਾਦਰ, ਗੁਰੂ ਨਾਨਕ, ਇਹ ਹੀ ਰੱਬ ਨੇ, ਇੱਕੋ ਹੀ ਰੂਪ ਨੇ, ਬਸ ਸਰੀਰ ਬਦਲੇ ਨੇ ਉਹਨਾਂ ਨੇ, ਇੱਕੋ ਹੀ ਰੂਪ ਨੇ। ਇਸੇ ਪ੍ਰਕਾਰ ਭਾਈ ਸਾਹਿਬ ਦਾ ਪਿਆਰਾ ਬਚਨ ਕਿ ਵੀ ਉਹਨਾਂ ਗੁਰਸਿੱਖਾਂ ਦੇ ਏਡੇ ਵੱਡੇ ਭਾਗ ਵੀ ਉਹ ਰੱਬ ਦੇ ਚਰਨਾਂ ਨੂੰ ਹੱਥ ਲਾਉਂਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਨੂੰ ਹੱਥ ਲਾਉਂਦੇ ਆ, ਤੇ ਫਿਰ ਉਸ ਹੱਥ ਨੂੰ ਉਹ ਆਪਣੇ ਮੁਖੜੇ ਤੇ ਫੇਰ ਲੈਂਦੇ ਆ। ਹੁਣ ਤੇ ਨਹੀਂ ਰਹਿ ਗਿਆ, ਉਂਝ ਅਸੀਂ ਵੇਖਦੇ ਰਹੇ ਹਾਂ ਤੇ ਸਾਡੇ ਮਾਤਾ ਜੀ ਵੀ ਹੁਣ ਇਦਾਂ ਹੀ ਕਰਦੇ ਹੁੰਦੇ ਸਨ, ਘਰੋਂ ਰੁਮਾਲ ਲੈ ਜਾਣਾ, ਉਹਦੇ ਨਾਲ ਜੋੜੇ ਝਾੜਨੇ ਤੇ ਉਹ ਫਿਰ ਸਾਡੇ ਮੂੰਹ ਤੇ ਫੇਰ ਦੇਣਾ। ਜਿਹੜਾ ਬੱਚਾ ਨਾਲ ਹੁੰਦਾ, ਇਦਾਂ ਕਰਦੀਆਂ ਸਨ ਮਾਈਆਂ। ਅੱਜ ਕੱਲ੍ਹ ਨਹੀਂ ਇਦਾਂ ਹੁੰਦਾ। ਕਈ ਬੀਬੀਆਂ ਤੇ ਚੁੰਨੀ ਦੀ ਨੁੱਕਰ ਨਾਲ ਜੋੜਾ ਸਾਫ਼ ਕਰ ਦਿੰਦੀਆਂ ਸਨ, ਫਿਰ ਉਹ ਆਪਣੇ ਬੱਚੇ ਦੇ ਮੂੰਹ ਤੇ ਫੇਰ ਦੇਣਾ।